ਅੱਜ ਆਪਾਂ ਜਿਹੜੀ ਵੀਡੀਓ ਬਣਾ ਰਿਹਾ ਇਹਦੇ ਵਿੱਚ ਆਪਾਂ ਦਿਖਾ ਰਹੇ ਆ ਤੁਹਾਨੂੰ ਵੀ ਆਪਾਂ ਵਾਲਾਂ ਨੂੰ ਕਾਲੇ ਕਰਨ ਲਈ ਤੇਲ ਬਣਾ ਰਹੇ ਆ ਚਰਦੇ ਵਾਲਾਂ ਲਈ ਜੇ ਤੁਹਾਡੇ ਵਾਲ ਦੋ ਮੂਹੇ ਹੋ ਰਹੇ ਨੇ ਝੜ ਰਹੇ ਨੇ ਕੋਈ ਸਿਕਰੀ ਪੈ ਰਹੀ ਹੈ ਵਾਲਾਂ ਦੇ ਵਿੱਚ ਵਾਲ ਤੁਹਾਡੇ ਬਹੁਤ ਜ਼ਿਆਦਾ ਝੜ ਰਹੇ ਨੇ ਲੰਬੇ ਨਹੀਂ ਹੋ ਰਹੇ ਗਰੋਥ ਨਹੀਂ ਹੋ ਰਹੀ ਵਾਲਾਂ ਦੀ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ ਉਹਨਾਂ ਵਾਲਾਂ ਲਈ ਆਪਾਂ ਤੇਲ ਬਣਾ ਰਹੇ ਆ ਆਪਾਂ ਇਹ ਹਰੇ ਔਲੇ ਲੈ ਆਂਦੇ ਤੇ ਆਪਾਂ ਹੁਣ ਇਹਨਾਂ ਨੂੰ ਧੋ ਰਹੇ ਆ ਦੋ ਤਿੰਨ ਵਾਰ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਇਸ ਤੋਂ ਬਾਅਦ ਆਪਾਂ ਨੂੰ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਸੁਕਾ ਲੈਣਾ ਫਿਰ ਇਹਨਾਂ ਨੂੰ ਆਪਾਂ 10-20 ਮਿੰਟ ਇਹਨਾਂ ਨੂੰ ਆਪਾਂ ਉਦੋਂ ਉੱਪਰ ਪਾ ਦੇਣਾ ਮੰਜੇ ਦੇ ਉੱਪਰ ਤੇ ਹਵਾ ਲੱਗ ਜੂ ਥੋੜੀ ਜਿਹੀ ਫਿਰ ਇਹਨਾਂ ਦੇ ਵਿੱਚੋਂ ਜਿਹੜਾ ਕੋਈ ਦਾਗੀ ਵਾਲਾ ਉਹਨੂੰ ਆਪਾਂ ਕਰਤੇ ਦੇ ਨਾਲ ਸਾਰਿਆਂ ਨੂੰ ਕੱਟਤਾ ਚੰਗੀ ਦਰ੍ਹਾਂ ਕੱਟ ਕੇ ਹੁਣ ਇਹ ਵਧੀਆ ਤਿਆਰ ਹੋ ਜਾਣੇ ਔਲੇ ਆਪਣੇ ਪੂਰੇ ਸਾਫ ਸੁਥਰੇ ਹੋ ਗਏ ਨੇ ਕੋਈ ਧਸਤ ਨਹੀਂ ਰਹੀ ਇਹਨਾਂ ਦੇ ਵਿੱਚ ਇਸ ਤੋਂ ਬਾਅਦ ਆਪਾਂ ਹੁਣ ਕੜਾਹੀ ਦੇ ਵਿੱਚ ਪਾਣੀ ਪਾ ਲੈਣਾ 7-7 ਲੀਟਰ ਪਾਣੀ ਪਾ ਕੇ ਫਿਰ ਇਹ ਔਲੇ ਆ ਜਿਹੜੇ ਇਰੇ ਸਾਰੇ ਆਪਾਂ ਜਿਵੇਂ ਹੁਣ ਦੇਖ ਰਹੇ ਹੋ ਤੁਸੀਂ ਵਿੱਚ ਇਹਨਾਂ ਦੇ ਜਿਹੜਾ ਗੰਦੇ ਸੀਗੇ ਔਲੇ ਉਹ ਮਾਰੇ ਮੋਟੇ ਕੱਟ ਤੇ ਆਪਾਂ ਕੱਟਦੇ ਨੇ ਸਫਾਈ ਕਰਕੇ ਫਿਰ ਇਹਦੇ ਵਿੱਚ ਆਪਾਂ ਪਾ ਕੇ ਟਟੋ ਘਟੇ ਇਹ ਆਪਾਂ ਇੱਕ ਤੋਂ ਦੋ ਘੰਟੇ ਨੂੰ ਸ਼ੇਕ ਲਗਾਉਣਾ ਬਿਲਕੁਲ ਸਲੋ ਜੀ ਅੱਗ ਮੱਧਮ ਜੀ ਅੱਗ ਦੇ ਉੱਪਰ ਆਪਾਂ ਇਹਨਾਂ ਨੂੰ ਰਿਜੀ ਜਾਣ ਦੇਣਾ ਪਾਣੀ ਆਪਾਂ ਐਡ ਕਰ ਦਿੰਨੇ ਆ ਕਿ ਬਾਲਾ ਘੱਟ ਨਾ ਹੋਵੇ ਤੇ ਮੱਧਮ ਜੀ ਅੱਗ ਨਾਲਤੀ ਆ ਕਿਉਂਕਿ ਇਹ ਬਹੁਤ ਜ਼ਿਆਦਾ ਤੇਜ਼ ਅੱਗ ਤੇ ਨਹੀਂ ਵਾਲੇ ਜਾਂਦੇ ਹੁੰਦੇ ਬਸ ਇਹਨਾਂ ਨੂੰ ਆਪਾਂ ਨਰਮ ਕਰਨਾ ਨਰਮ ਕਰਕੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲੈਣਾ ਇੱਕ ਵਾਰ ਦੁਬਾਰਾ ਦੇ ਕੋਲੇ ਦਾ ਰੰਗ ਚੇਂਜ ਹੋ ਗਿਆ ਤੇ ਹੁਣ ਨਰਮ ਹੋ ਗਏ ਹੁਣ ਇਹਨਾਂ ਨੂੰ ਆਪਾਂ ਕੱਢ ਕੇ ਤੋੜ ਕੇ ਦੇਖ ਲੈਨੇ ਆ ਵੀ ਹਾਂ ਇਹ ਟੁੱਟ ਰਹੇ ਨੇ ਤਾਂ ਆਸਾਨੀ ਨਾਲੇ ਹੱਥ ਨਾਲ ਹੁਣ ਟੁੱਟ ਰਹੇ ਨੇ ਤਾਂ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਕੀ ਕਰਨਾ ਸਾਰੇ ਚੰਗੀਦਰਾ ਕ੍ਰੈਸ਼ ਕਰ ਲੈਣਾ ਚੰਗੀਦਰਾ ਇਹਦੇ ਨਾਲ ਲੈ ਲੈ ਆਪਾਂ ਹੁਣ ਸਾਰੇ ਆਪਾਂ ਫੇਰ ਪਾਣੀ ਦੇ ਵਿੱਚ ਪੋਲਿਆ ਦੁਬਾਰਾ ਠਟੋ ਠਟ ਹੋਣੇ ਨੇ 3 ਤੋਂ 4 ਘੰਟੇ ਫੇਰ ਇਹਨੂੰ ਹਲਕਾ ਹਲਕਾ ਸੇਕ ਲੱਭੂ ਤਾਂ ਉਹਦੇ ਨਾਲ ਜਿਹੜਾ ਇਹਨਾਂ ਦਾ ਰਸ ਆਊਗਾ ਸਾਰਾ ਪਾਣੀ ਦੇ ਵਿੱਚ ਆ ਜਾਊਗਾ ਜਿੰਨਾ ਵੀ ਰਾਸ ਉਹਨਾਂ ਦੇ ਵਿੱਚ ਜੋ ਵੀ ਇਹਨਾਂ ਦੇ ਵਿੱਚ ਤੇਲ ਆ ਮਤਲਬ ਇਹ ਔਣਾ ਦਾ ਇੱਕ ਤਰ੍ਹਾਂ ਦਾ ਤੇਲ ਹੀ ਬਣ ਜਾਣਾ ਉਹ ਸਾਰਾ ਰਾਸ ਇਹਦੇ ਵਿੱਚ ਆ ਜਾਣਾ ਫਿਰ ਉਸ ਤੋਂ ਬਾਅਦ ਆਪਾਂ 4 ਘੰਟੇ ਇਹਨੂੰ ਫਿਰ ਸੇਕ ਲਵਾਤਾ ਫਿਰ ਇਸ ਸਾਰੇ ਚੀਜ਼ ਨੂੰ ਆਪਾਂ ਸਾੜ ਦੋਣਾ ਫਿਰ ਸਾਰੇ ਨੂੰ ਜਿੰਨੀਆਂ ਗੁੱਟਨੀਆਂ ਕੱਟ ਲਈਆਂ ਹੋਣੀਆਂ ਜਿੰਨਾ ਵਾਲੇ ਦਾ ਫੁੱਸਾ ਹੋ ਉਹ ਸਾਰਾ ਬਾਹਰ ਨਿਕਲ ਜੂ ਇਹ ਹੋਰ ਆਪਾਂ ਲਗਾਤਾਰ ਇਹਨੂੰ ਸੇਕ ਲਵਾਈ ਜਾ ਰਹੇ ਆ 3-4 ਘੰਟੇ ਤੇ ਇਸ ਤਰ੍ਹਾਂ ਮਤਲਬ ਇਹ ਪ੍ਰਕਿਰਿਆ ਨੂੰ ਬਹੁਤ ਟਾਈਮ ਲੱਗ ਜਾਂਦਾ ਇਹ ਸਾਰਾ ਆਪਾਂ ਗੁੱਟੀਆਂ ਇਕੱਠੀਆਂ ਕੱਢ ਪੀਏ ਰਾਸ ਰਹਿ ਗਿਆ ਇਹ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਜੜੀ ਬੂਟੀਆਂ ਤੁਹਾਨੂੰ ਦੱਸ ਰਹੀਆਂ ਨੇ ਇਹ ਸਾਰੀਆਂ ਜਿਹੜਾ ਆਪਾਂ ਔਲੇ ਦੇ ਔਲੇ ਦਾ ਰਾਸੀਗਾ ਪਾਣੀ ਸੀ ਉਹਦੇ ਵਿੱਚ ਪਾ ਦੇਣੀ ਆਣ ਇਹਦੇ ਚ ਹੁਣ ਜਿਹੜੇ ਇਹ ਜੜੀ ਬੂਟੀਆਂ ਤੁਹਾਨੂੰ ਸਾਫ ਸੁਥਰੀਆਂ ਦੱਸ ਰਹੀਆਂ ਨੇ ਇਹਦੇ ਚ ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਨੇ ਮੋਟੀਆਂ-ਮੋਟੀਆਂ ਤੁਹਾਨੂੰ ਗਿਣਾ ਦਿੰਦਾ ਜਿਵੇਂ ਇਹਦੇ ਚ ਆਵਲਾ ਹਰੜ ਹੋਗੀ ਕੜੀ ਪੱਤਾ ਹੋ ਗਿਆ ਮoringa ਦੇ ਪੱਤੇ ਹੋਗੇ ਅਮਰਵੇਦ ਹੋਗੀ ਅਮਰਵੇਦ ਹੁੰਦੀ ਆ ਜਿਹੜੀ ਬਾਲਾਂ ਦੇ ਵਿੱਚ ਜਿੰਨੀ ਵੀ ਸਿਕਰੀ ਹੁੰਦੀ ਆ ਉਹਨੂੰ ਕੱਢ ਦਿੰਦੀ ਆ ਇਹ ਸਾਰਾ ਕੜਾਹੀ ਚਾਪਿਆ ਸਾਰਾ ਕੁ ਪਾਤਾ ਮਹਿੰਦੀ ਗਰੀ ਹੋਗੀ ਜੇ ਕੋਈ ਜੂਆ ਪੈ ਰਹੀਆਂ ਨੇ ਕਿਸੇ ਦੇ ਬਾਰ-ਬਾਰ ਬਾਰ-ਬਾਰ ਛਿਕਰੀ ਹੋ ਰਹੀ ਆ ਉਹ ਚੀਜ਼ ਨੂੰ ਖਾਰਸ ਹੋ ਰਹੀ ਆ ਵਾਲਾਂ 'ਚ ਉਹ ਨੂੰ ਵੀ ਠੀਕ ਕਰ ਦਿੰਦੀ ਆ ਵਾਲਾਂ ਨੂੰ ਕਾਲੇ ਕਰ ਰੱਖਣ ਲਈ ਭਰੰਗ ਰਾਜ ਹੋ ਗਿਆ ਮਲਠੀ ਹੋ ਗਈ ਗੁੜ ਹਲਦੇ ਫੁੱਲ ਹੋ ਗਏ ਗੁਲਾਬ ਦੇ ਪੱਤੇ ਹੋ ਗਏ ਕੰਟਕਾਰੀ ਹੋ ਗਈ ਕਲੌਂਜੀ ਹੋ ਗਈ ਤੇ ਪਿਆਜ਼ ਦੇ ਬੀਜ ਸੀ ਉਹ ਵੀ ਬਚਪਾਏ ਆਪਾਂ ਇਹਦੇ ਮੇਥੀ ਦਾਣਾ ਹੋ ਗਿਆ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹ ਤੋਂ ਇਲਾਵਾ ਜਿਵੇਂ ਹੁਣ ਮੰਨ ਲਓ ਤੁਸੀਂ ਜਟਾ ਮਾਸੀ ਹੁੰਦੀ ਆ ਸਿਰ ਦੇ ਦਿਮਾਗ ਦੇ ਲਈ ਜਿਹੜਾ ਦਿਮਾਗ ਦੀ ਆਪਣੀ ਜਾਗਤ ਨੂੰ ਵਧਾਉਂਦੀ ਹੈ ਉਹ ਹੀ ਪਾਈ ਗਈ ਆ ਬ੍ਰਹਮੀ ਪਾਈ ਗਈ ਆ ਸੰਖ ਪੁਸਪੀ ਪਾਈ ਗਈ ਆ ਸੋਨੇ ਸਾਰੀਆਂ ਜੜੀ ਬੁੱਟੀਆਂ ਪਾਉਣ ਤੋਂ ਬਾਅਦ 8-10 ਘੰਟੇ ਆਪਾਂ ਇਹਨੂੰ ਉਬਾਲ ਲਿਆ ਫਿਰ ਦੁਬਾਰਾ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੇਲ ਐਡ ਕਰਦੇ ਨੇ ਜਿੰਨੇ ਦਾ ਨਾਰੀਅਲ ਦਾ ਤੇਲ ਹੋ ਗਿਆ ਸਰ੍ਹੋਂ ਦਾ ਤੇਲ ਹੋ ਗਿਆ ਇਹ ਐਡ ਕਰਤੇ ਫਿਰ ਉਹਨੂੰ 8-10 ਘੰਟੇ ਆਪਾਂ ਸਲੋ ਆਪਕੇ ਰਹਿਣਤਾ ਤੇ 8-10 ਘੰਟੇ ਰਹਿਣਨ ਤੋਂ ਬਾਅਦ ਆਪਣਾ ਤੇਲ ਜਿਹੜਾ ਤਿਆਰ ਹੋ ਜਾਂਦਾ ਤੇ ਉਹਦੇ ਵਿੱਚੋਂ ਫਿਰ ਆਪਾਂ ਇਹਨੂੰ ਸਾਰੇ ਨੂੰ ਜਿੰਨਾ ਤੇਲ ਹੁੰਦਾ ਇਹ ਚੀਜ਼ ਨਾ ਪੂੜਾ ਕਰਕੇ ਜਿਆ ਬਣ ਗਿਆ ਵਾ ਸਾਰਾ ਇਹ ਸਾਰਾ ਆਪਾਂ ਕੱਢ ਦੇਣਾ ਆਪਾਂ ਇਹਨੂੰ ਛਾਲ ਲੈਣਾ ਫਿਰ ਚੰਗੀ ਤਰ੍ਹਾਂ ਫਰੀਕ ਜਾਲੀ ਨਾਲ ਸਾਣ ਦੇਣਾ ਸਾਣਨ ਤੋਂ ਬਾਅਦ ਫਿਰ ਆਪਾਂ ਇਹਨੂੰ 4 ਘੰਟੇ ਸੇਕ ਲਗਾਇਆ ਵੀ ਜਿਹੜਾ ਮਾੜਾ ਮੋਟਾ ਕੋਈ ਵਿੱਚ ਪਾਣੀ ਜਾਂ ਅੰਸਰਾ ਰਹਿ ਜਵੇ ਤੇ ਉਹ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ ਫਿਰ ਆਪਣਾ ਤੇਲ ਆ ਜਿਹੜਾ ਹੁਣ ਬਿਲਕੁਲ ਤਿਆਰ ਹੋ ਗਿਆ ਆਯੁਰਵੇਦਿਕ ਵਿਧੀ ਨਾਲ ਇਹ ਤੇਲ ਤਿਆਰ ਹੋ ਗਿਆ ਹੁਣ ਸਰਦੇਵਾਲ ਵਾਲੇ ਤੁਸੀਂ ਜੋ ਵੀ ਤੇਲ ਕਿਸੇ ਨੇ ਮੰਗਵਾਉਣਾ ਤਾਂ ਆਰਡਰ ਕਰਕੇ ਮੰਗਵਾ ਸਕਦੇ ਹੋ ਇਹਦੇ ਵਿੱਚ ਜੜੀ ਬੂਟੀਆਂ ਪਾਈਆਂ ਸਾਰੀਆਂ ਤੁਹਾਨੂੰ ਦਿਖਾ ਪਈਆਂ ਨੇ ਅਸੀਂ ਤੇ ਇਹਨੇ ਕੰਮ ਕੀ ਕੀ ਕਰਨੇ ਆ ਤੁਹਾਡੀ ਜਾਂਸਕਤੀ ਵੀ ਵਧਾਉਣੀ ਆ ਕਿਉਂਕਿ ਬ੍ਰਹਮੀ ਸੰਖ ਪੋਸ਼ਕੀ ਤੇ ਜਟਾਮਾਸੀ ਪਾਏ ਗਏ ਨੇ ਇਹਦੇ ਵਿੱਚ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਜੜੀ ਬੂਟੀਆਂ ਵਧੀਆ ਵਰਤੀਆਂ ਜਾਂਦੀਆਂ ਨੇ ਇਹਦੇ ਨਾਲ ਤੁਹਾਡੇ ਵਾਲਾਂ ਦੀ ਜਿਹੜੀ ਗ੍ਰੋਥ ਉਹ ਵੀ ਲੰਬੀ ਹੋਣੀ ਆ ਵਾਲਾਂ ਦੇ ਵਿੱਚ ਸਾਈਨ ਵੀ ਆਉਣੀ ਆ ਕੋਈ ਸਿਕਰੀ ਦੀ ਪ੍ਰੋਬਲਮ ਆ ਉਹ ਵੀ ਠੀਕ ਹੋਣੀ ਆ ਕਿਸੇ ਵੀ ਤਰ੍ਹਾਂ ਦਾ ਕੋਈ ਚਮੜੀ ਦਾ ਰੋਗ ਆ ਸਿਰ ਦੇ ਵਿੱਚ ਉਹ ਵੀ ਇਹਨੇ ਠੀਕ ਕਰ ਦੇਣਾ ਇਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ 100 ਗ੍ਰਾਮ ਤੇਲ ਦਾ ਰੇਟ 260 ਰੁਪਏ ਹੁੰਦਾ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਆਰਡਰ ਦੇ ਸਕਦੇ ਹੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ